ਮਾੜੀ ਜਿਹੀ ਖਿੱਚ ਹੋਣੀ ਜਦ ਪਾਣੀ ਪਾਉਂਦੇ ਤੇ।
ਪਾਣੀ ਪਾਉਂਦੇ ਤੇ ਇਦਾਂ ਨਹੀਂ ਕਰਨਾ ਉਹਨੇ।
ਏਦਾਂ ਨਹੀਂ ਹਿੱਲਣਾ ਹੁਣ।
ਮੈਨੂੰ ਲੱਗਦਾ ਟੇਕ ਕੇ ਬੈਠਾ ਯਾਰ ਇਹ।
ਨਹੀਂ ਨਹੀਂ ਯਾਰ, ਇਹ ਆਰਾਮ ਨਾਲ।
ਜਦੋਂ ਪਾਣੀ ਪਾਉਂਦੇ ਉਦੋਂ ਹਿੱਲਦਾ, ਇਹ ਮਾਰਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ ਅੱਜ ਨਹਾਉਣ ਲੱਗੇ ਆ ਸ਼ਾਮ ਨੂੰ, ਠੀਕ ਆ। ਵਾਲ ਵੂਲ ਕੱਟ ਰਹੇ ਆ ਇਹਦੇ ਤੇ ਐਨ ਇਹਦੀ ਕੱਪੜੇ ਦੇਖੋ ਨਵੇਂ, ਸਾਰੇ ਕੱਪੜੇ ਕੁੱਪੜੇ ਵੀ ਚੇਂਜ ਕਰਾਂਗੇ ਤੇ ਐਨ ਨਹੁੰ ਨੂੰਹ ਵਗੈਰਾ ਕੱਟ ਕੇ ਐਨ ਇਹਦੀ ਸਾਫ਼ ਸਫਾਈ ਕਰਾਂਗੇ। ਇਹ ਕਿੰਨਾ ਟਾਈਮ ਹੋ ਗਿਆ ਨਲਾਇਆ ਨਹੀਂ ਕਿਸੇ ਨੇ, ਠੀਕ ਆ। ਤੇ ਕਾਫੀ ਟਾਈਮ ਬਾਅਦ ਜਾਣੀ ਕਿ ਨਲਾਉਣ ਲੱਗੇ ਆ ਇਹਨੂੰ। ਪਹਿਲਾਂ ਵੀ ਤੁਸੀਂ ਬਲੌਗ ਦੇਖਿਆ ਹੋਣਾ, ਹੁਣ ਕਾਫੀ ਟਾਈਮ ਹੋ ਗਿਆ, ਠੀਕ ਆ। ਤੇ ਇਹਦੇ ਕੱਪੜੇ ਐਨ ਵਾਲ ਵੂਲ ਕਟਿੰਗ ਕੁਟਿੰਗ ਕਰਕੇ, ਨਹੁੰ ਵਗੈਰਾ ਕੱਟ ਕੇ ਸਾਫ਼ ਸਫਾਈ ਪੂਰੀ ਕੀਤੀ ਜਾਊਗੀ। ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਵਿੱਚ। ਇਹ ਬਾਬਾ ਜੀ ਸਾਡੇ ਐਮਤੂ ਬਾਬਾ ਜੀ ਸੇਵਾ ਕਰ ਰਹੇ ਆ, ਨਾਲ ਬਹਾਦਰ, ਨਾਲ ਸਾਡਾ ਰਿੱਕੀ ਭਰਾ, ਠੀਕ ਆ, ਉਹ ਭਰਾ, ਉਹ ਜਰਮਨ ਵਾਲੇ ਬੈਠੇ ਆ। ਵਿਚਾਰੇ ਦੇ ਮੈਲ ਦਾ ਇੱਕ ਅੱਧਾ ਜੰਮੀ ਆ ਨਾ ਕੁੜਤੇ ਤੇ।
ਹੂੰ।
ਹੈਮਤੂ ਭਰਾ ਸਾਡਾ ਸਵੇਰ ਦਾ ਰੌਲੀ ਪਾਉਂਦਾ, ਫੋਨ ਕਰੀ ਜਾਂਦਾ ਵੀ ਆ ਸੇਵਾ ਕਰੀਏ, ਸੇਵਾ ਕਰੀਏ। ਮੈਂ ਕਿਹਾ ਚੱਲ।
ਕੱਪੜੇ ਲਾਏ ਨਹੀਂ
ਹੂੰ, ਉਹਨਾਂ ਕਰਕੇ ਆ।
ਦਾੜੀ ਵੀ ਦੇਖ ਲੈ ਕੱਡੀ ਕੱਡੀ ਹੋ ਗਈ। ਉਹ ਵੀ ਤੂੰ ਆਪ ਆਉਂਦਾ ਕੰਮ ਤਾਂ ਕਰ ਹੀ ਸਕਦਾ।
ਕੱਲੇ ਤੋਂ ਨਹੀਂ ਹੋਣਾ ਪੁੱਤ।
ਨਾ ਇਕੱਲੇ ਤੋਂ ਨਹੀਂ ਹੁੰਦਾ, ਉੱਦਾਂ ਹਾਕ ਮਾਰ ਲਿਆ ਕਰ ਕਿਸੇ ਤੋਂ।
ਆਪ ਤਾਂ ਉੱਠਦੇ ਨੀ।
ਹਾਂ, ਸੇਵਾ ਆ ਕਹਿਣ ਦਾ ਮਤਲਬ ਇਹ, ਠੀਕ ਆ।
ਗੁੱਟ ਫੜ। ਮੂੰਹ ਨੂੰ ਹੱਥ ਧਿਆਨ ਨਾਲ ਪਾਈ, ਦੰਦੀ ਨਾ ਵੜ ਦੇ, ਬਾਕੀ ਧਿਆਨ।
ਕੁਛ ਨਹੀਂ ਹੁੰਦਾ, ਬੋਬਲੀ ਵਾਂਗ ਬੈਠਾ ਆ।
ਬੈਠਾ ਤਾਂ ਹੈਗਾ ਭਰਾਵਾ, ਕੋਈ ਤੇ।
ਉਦਾਂ
ਉਹ ਨਹੀਂ ਮਾਰਨਾ ਉਹਨੇ, ਏਦਾਂ ਤੂੰ ਕਹਿ ਕਹਿ ਕੇ ਮਰਵਾਉਣਾ,
ਬਹਿ ਜਾ।
ਆ ਹੱਥ ਨੂੰ ਕਰੀ ਮਾੜਾ ਜਿਹਾ।
ਏਦਾਂ ਤਾਂ ਨੂੰ ਕਰ।
ਉੱਪਰ ਨੂੰ ਕਰੀ।
ਕਹਿ ਕਹਿ ਕੇ ਤਾਂ ਮਰਵਾਉਣਾ।
ਪੱਟ ਫੜ ਕੇ ਬਸ।
ਗੁੱਟ ਫੜ ਕੇ ਰੱਖ ਥੱਲੇ। ਉਹ ਦੇਖਿਆ,
ਲੱਗਦੀ ਆ ਮਾਸ ਤੇ ਇਹ
ਮਾਸ ਤੇ ਲੱਗਦੀ ਉਦੋਂ ਕਰਦਾ।
ਹਾਂ।
ਹੈਂ, ਤੂੰ ਭਰਵੱਟਿਆਂ ਤੇ ਵੀ ਲਾ ਦੀ ਮਾੜੀ ਜੀ।
ਜ਼ੀਰੋ ਨੰਬਰ ਹੀ ਲਾ ਦੇਣੇ ਸਾਰੇ ਆਪਾਂ।
ਹਾਂ,
ਇਹਦੇ ਵਾਲ ਵੱਡੇ ਬਹੁਤ ਹੋਏ ਆ ਸਾਹਿਬ ਦੇ। ਉਹ ਫੜ ਕੇ ਰੱਖਿਓ, ਹਿੱਲਣਾ ਉਹਨੇ ਹੁਣ।
ਉਹ ਨਹੀਂ ਯਾਰ,
ਉਹ ਨਹੀਂ ਹਿਲਦਾ।
ਨਹੀਂ ਕੱਟਣੀ ਲੈ ਕੇ ਆਉਂਦੀ।
ਨਹੁੰ ਦੇਖੋ ਉਹਦੇ ਵਿਚਾਰੇ ਦੇ ਕੱਡੇ ਕੱਡੇ।
ਹਾਂ, ਪਿੰਦੇ ਦੇ ਪੈਸੇ ਨਹੁੰ ਕੱਟਣੀ ਤੇ ਕੈਂਚੀ ਜੇ ਲੈ ਡਿੱਕੀ ਦੇ ਛੋਟੀ ਜੀ। ਲਿਆ ਬਿੰਦੂ ਪੈਸੇ।
ਆ ਲੈ ਫੜ,
ਸਕੂਟਰੀ ਲੈ ਜਾ ਇਹਦੇ ਵਾਲੀ।
ਨਾ ਹੱਥੋਂ ਡਿੱਕੀ ਦੇ ਕੈਂਚੀ ਤੇ ਨਹੁੰ ਕੱਟਣੀ।
ਆ ਲੈ ਫੜ, ਲੈ ਭੱਜ ਗਿਆ। ਕੈਂਚੀ ਦੇ ਨਹੁੰ ਕੱਟਣੀ,
ਲੈ ਹੋਰ।
ਫੜ ਕੇ ਰੱਖਿਓ ਬਸ।
ਫੜਿਆ।
ਉਹ ਕੈਂਚੀ ਦੀ ਤਾਂ ਲੋੜ ਹੀ ਨਹੀਂ ਸੀ, ਮਸ਼ੀਨ ਹੀ ਲਾ ਦੇਣੀ ਸੀ ਆਪਾਂ।
ਨਹੀਂ ਲਾਉਣੀ ਕੈਂਚੀ।
ਆਹੋ, ਉਹ ਕੈਂਚੀ ਰਹਿਣ ਦੀ।
ਉਹ ਕੱਪੜੇ ਪਾਣੇ ਉਹਦੇ।
ਅੱਛਾ, ਕੱਪੜੇ ਪਾੜਨੇ ਆ, ਲਿਆ ਲਿਆ।
ਪਜਾਮਾ ਤਾਂ ਚੱਲ ਉੱਦੇ ਲਾ ਦੇਣਾ। ਝਾੜੂ ਦੇਖਾਂ ਮੈਂ, ਆਹ ਪਿਆ।
ਉੱਪਰ ਚੱਕੀ ਸਾਹਿਬ, ਧੌਣ ਤਾਂ ਚੱਕ।
ਉੱਪਰ ਕਰ ਲਾ। ਸਾਲਾ ਲੱਗਦੀ ਆ।
ਉਹ ਲੱਗਦੀ ਆ। ਇਹਨਾਂ ਦੇਖ ਲਓ ਵਿਚਾਰਿਆਂ ਦਾ,
ਓਏ ਕੁਛ ਨਹੀਂ ਹੁੰਦਾ।
ਇਹ ਵਿਚਾਰਿਆਂ ਦਾ ਰੱਬ ਆ ਵੀਰੋ, ਠੀਕ ਆ। ਜਿਹਨਾਂ ਦਾ ਕੋਈ ਨਹੀਂ ਦੇਖਦਾ ਉਹਨਾਂ ਦਾ ਰੱਬ ਹੁੰਦਾ। ਕਿਉਂ ਹਮ ਤੂੰ?
ਬਾਬਾ ਹੁਣ ਦੀ ਧੌਣ ਉਹ ਧੂਈ ਹੋਣਾ ਮਾੜਾ ਉੱਪਰ ਤਾਂ ਕਰੋ।
ਆ ਮਾੜਾ ਜਿਹਾ ਉੱਪਰ ਨੂੰ ਕਰ।
ਇਹਦਾ ਕਸਤਾਨਾ ਹੈ ਨਹੀਂ ਨਾ ਇੱਥੇ।
ਉੱਪਰ ਨੂੰ ਕਰੀ।
ਗੁੱਟ ਫੜ ਕੇ ਰੱਖ।
ਫੜਿਆ ਮੈਂ। ਚੱਲ।
ਦੇਖੋ ਸਾਹਿਬ।
ਓਏ ਨਹੀਂ ਕਹਿੰਦਾ ਗਾ।
ਉਹ ਬਸ।
ਬਸ ਹੋ ਗਿਆ।
ਹੋ ਗਿਆ, ਹੋ ਗਿਆ।
ਬਹਿ ਜਾ, ਬਹਿ ਜਾ। ਉਹ ਬਸ ਬਸ।
ਓਏ ਬੈਠ ਬੈਠ।
ਉਹ ਨਹੀਂ ਡਰ।
ਬੈਠ ਇੱਕ।
ਮੈਂ ਲੈ ਗਿਆ, ਉਹ ਲੈ ਕੇ।
ਕਿੱਥੇ ਆ ਉਹ?
ਫੜਾ ਮੈਨੂੰ। ਪੈਂਦਾ ਚੁੱਪ, ਚੁੱਪ ਕਰ ਜਾ, ਚੁੱਪ ਬੋਲਣਾ, ਚੁੱਪ। ਹਾਂ।
ਮੈਂ ਤੇਰੇ ਉੱਠਣ ਨਾ ਦੇਈਂ ਬਸ।
ਬਾਬਾ ਹੁਣ ਉਹਦੇ ਦਾ। ਚੁੱਪ ਕਰ ਜਾ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕੁਛ ਨਹੀਂ।
ਬਸ ਬਸ, ਹੋ ਗਿਆ, ਹੋ ਗਿਆ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਚੁੱਪ, ਚੁੱਪ ਕਰ ਜਾ, ਚੁੱਪ।
ਏਦਾਂ ਮਸ਼ੀਨ ਲੱਗਣੀ ਆ ਸਾਹਿਬ।
ਇਦਾਂ ਧਿਆਨ ਚ ਪਾਉਣਾ ਪੈਂਦਾ, ਦਬਕਾ ਜਿਹਾ ਮਾਰਨਾ ਪੈਂਦਾ, ਫੇਰ ਬਹਿੰਦਾ ਇਹ।
ਹੋ ਗਿਆ, ਹੋ ਗਿਆ, ਬਸ ਹੋ ਗਿਆ, ਹੋ ਗਿਆ,
ਉਦੋਂ ਵੀ ਇੱਦਾਂ ਹੀ ਹੋਈ।
ਬੜੇ ਚੱਕ।
ਹੋ ਗਿਆ, ਹੋ ਗਿਆ। ਬਹਿ ਜਾ ਉੱਥੇ, ਬਹਿ ਜਾ।
ਭਰਾਵਾ ਲੱਤਾਂ ਮਾਰਨੀਆਂ।
ਨਹੀਂ ਮਾਰਦਾ ਤੈਨੂੰ ਜਦ ਕਹਿ ਦਿੱਤਾ ਮੈਂ, ਦਬਕਾ ਮਾਰਨਾ ਪੈਂਦਾ ਉਹਨੂੰ, ਜਦ ਉਹਨਾਂ ਪਿਆਰ ਨਾਲ ਜਾਂਦਾ ਫੇਰ ਉਹ ਮਾਰਦਾ। ਬਸ ਮਾਸ ਨਾ ਲੱਗੇ।
ਸਾਲਾ ਮਸ਼ੀਨ ਲੱਗਦੀ ਆ।
ਆਹੋ ਤਾਂ ਕਰਦਾ ਉਹ।
ਮਸ਼ੀਨ ਲੱਗਣੀ ਆ ਹੁਣ ਬਾਬੂ, ਵਾਲ ਦੇ ਕਿਹੜੇ ਕਿਹੜੇ ਸੀ ਉਹਦੇ।
ਬਸ ਵਾਲ ਦੇਖੋ ਵੀਰੋ ਕਿੱਡੇ ਕਿੱਡੇ ਸੀ, ਠੀਕ ਹੈ। ਇਹਨੂੰ ਵਿਚਾਰੇ ਨੂੰ ਕੋਈ ਨਲਾਉਂਦਾ ਨਹੀਂ, ਠੀਕ ਹੈ। ਗੱਲ ਇਹ ਆ, ਕੱਪੜੇ ਵੀ ਨਹੀਂ ਇਹਦੇ ਵਿਚਾਰੇ ਦੇ ਕੋਈ ਬਦਲਦਾ ਵੀਰੋ, ਠੀਕ ਆ।
ਕੱਢ ਦੇ, ਕੱਢ ਦੇ ਸਾਰੇ।
ਤੇ ਕੱਪੜੇ ਹਰ ਵਾਰੀ ਚੇਂਜ ਕਰਨੇ ਪੈਂਦੇ ਆ।
ਚੱਲ ਬਸ ਬਸ, ਹੋ ਗਿਆ ਸਾਹਿਬ, ਹੋ ਗਿਆ।
ਹਫ਼ਤੇ ਕੁ ਬਾਅਦ ਬੰਦਾ ਕੋਈ ਚੇਂਜ ਕਰ ਦੇਵੇ, ਉਹ ਵੀ ਨਹੀਂ ਕਰਦਾ।
ਉਹ ਯਾਰ ਆਹ ਉੱਥੇ ਲਾਉਣੀ ਆ, ਮੂਛਾਂ ਤੇ ਨਹੀਂ ਲੱਗਦੀ ਉਹਦੇ।
ਲਿਆ ਕਰ ਇੱਧਰ।
ਕੋਈ ਨਹੀਂ ਲਾ
ਹਾਂ
ਇੱਧਰ ਲਾ, ਅੱਗੇ ਲਾ, ਅੱਗੇ।
ਦਿੰਦੇ, ਉਹਦੇ ਮੂੰਹ ਤੇ ਲਾ ਲੈਂਦੇ ਆ, ਗੁੱਟ ਫੜਨਾ ਪੈਣਾ ਇੱਥੇ ਬਸ।
ਐਮ ਤੂੰ ਉਹਨੂੰ ਬੈਠਣ ਦੇ, ਰੁਕ ਜਾ, ਸਾਹ ਲੈ ਲਾਂ ਦੇ, ਰੁਕ ਜਾ।
ਹੋ ਗਿਆ, ਹੋ ਗਿਆ, ਬਸ ਹੋ ਗਿਆ, ਹੋ ਗਿਆ।
ਉਹ ਤੇ ਆ ਗਿਆ, ਲਿਆ ਫੜਾ ਕੈਂਚੀ, ਨਹੁੰ ਕੱਟਣੀ ਫੜਾ,
ਆ ਲਾ ਅੱਗੇ।
ਬੋਬਲੀ, ਆ ਹੱਥ ਫੜ ਇੱਥੋਂ ਮਾੜਾ ਜਿਹਾ।
ਹੱਥ ਫੜ ਉਹਦਾ।
ਆ ਫੜ ਪੈਸੇ।
ਇੱਥੋਂ ਹੱਥ ਫੜ, ਮੈਂ ਮੂੰਹ ਫੜਦਾ।
ਮੂੰਹ ਫੜ ਬਸ।
ਆ ਹੱਥ ਫੜ।
ਕਿੰਨੇ ਦਿੱਤੀ ਕੈਂਚੀ?
ਲਿਖਿਆ ਤਾਂ 27 ਰੁਪਏ ਰੇਟ ਆ।
ਆ ਜਾ।
ਪਤਾ ਆ ਕੈਂਚੀ?
ਉਧਰ ਆ ਜਾ। ਉਹ ਦੂਜੇ ਮਸ਼ੀਨ ਲਿਆ।
ਹਾਂ।
ਕੈਂਚੀ ਤਾਂ 20 ਰੁਪਏ ਦੀ ਆ, ਨਹੁੰ ਕੱਟਣੀ 60 ਦੀ ਦਿੱਤੀ।
ਮਸ਼ੀਨ ਲਿਆ।
ਇੰਨੀ ਮਹਿੰਗੀ।
ਬਾਬਾ ਇਹਦੀਆਂ ਲੱਤਾਂ ਫੜ ਕੇ ਲੰਮਾ ਪਾ ਲਾ।
ਯਾਰ ਮਸ਼ੀਨ ਤੂੰ ਮਸ਼ੀਨ ਫੜ।
ਓ ਯਾਰ ਨਹੀਂ ਕੁਛ ਹੁੰਦਾ ਲੱਤਾਂ ਨਾਲ।
ਬੰਦਾ ਖਿੱਚ ਜਾਣਾ ਲੱਤਾਂ ਤੋਂ, ਏਦਾਂ ਰੱਖ।
ਚੱਲ ਮਾਰ।
ਰੁਕ ਜਾ, ਰੁਕ ਜਾ, ਤੂੰ 2 ਮਿੰਟ ਰੁਕ।
ਚੱਲ।
ਚੱਲ ਬਿਠਾਇਓ ਨਾ ਥੱਲੇ ਯਾਰ,
ਪਾ ਦੇ।
ਥੱਲੇ ਚੱਪਲ
ਫੇਰ ਗਿੱਲਾ ਹੋ ਜਾਣਾ। ਕੀ ਗੱਲ।
ਪਾ ਦੇ।
ਇੱਧਰ ਨੂੰ ਕਰ ਲਓ, ਗਿੱਲਾ ਹੋਣਾ।
ਚੱਪਲ ਰੱਖ ਦੇ ਥੱਲੇ।
ਸਾਹਬ ਨੂੰ ਲੜਾਤਾ ਵੀਰੋ।
ਚੱਲ ਏਦਾਂ ਪਹਿਲਾਂ ਦੇ, ਏਦਾਂ ਪਹਿਲਾਂ ਦੇ, ਏਦਾਂ ਹੀ।
ਠੀਕ ਆ, ਕੱਪੜੇ ਪਾ ਰਹੇ ਆ ਉਹਦੇ। ਠੀਕ ਆ, ਤੇ ਹੁਣ ਸੋਹਣਾ ਦੇਖੋ ਕਿੰਨਾ ਬਣ ਗਿਆ। ਥੱਲੇ ਦੇਖੋ। ਠੀਕ ਆ, ਉਹ ਹੈਂਪੂ ਪਾ ਰਿਹਾ ਕੱਪੜੇ, ਹਨਾ, ਕੁੜਤਾ ਪਜਾਮਾ।
ਇਹ ਬਹੁਤ ਵੱਡੀ ਸੇਵਾ।
ਸੇਵਾ ਹੀ ਆ ਇਹ, ਇਹ ਸੇਵਾ ਵੀਰੋ। ਹੈਂਪੂ ਪਾ ਰਿਹਾ।
ਹਾਂ ਬਸ।
ਆਹ ਦੇਖੋ ਕਿੰਨਾ ਸੋਹਣਾ ਲੱਗਦਾ ਸਾਡਾ।
ਸੋਹਣਾ ਆਹੋ। ਹੈਂ ਤੂੰ ਦੇਖਦਾ ਇਦਾਂ ਨਹਾ ਨੂੰ ਹੋ ਕੇ ਰਵੇ, ਕਿੰਨਾ ਸੋਹਣਾ।
ਬਾਂਹ ਫੜ
ਹਾਂ, ਨਹੁੰ ਬਹੁਤ ਵੱਡੇ ਵੱਡੇ ਸੀ ਇਹਦੇ,
ਚੱਲ।
ਹਾਂ, ਆਹ ਸਾਡੇ ਲੱਗੇ ਨਹੁੰ, ਇਹਨੇ ਨਹੁੰ ਕੱਟਣੀ ਮਾਰੀ ਆ ਉਹਦੀ।
ਨਹੁੰ ਵੱਡੇ ਸੀ ਜ਼ਿਆਦਾ। ਨਹੁੰ ਬਾਹਾਂ ਦੇ ਵਿੱਚ
ਹਾਂ, ਉਹਨੇ ਮਾਹ ਮਾਰੀ ਮੂੰਹ ਤੇ।
ਹੂੰ। ਬਾਂਹ
ਲਿਆ ਇੱਧਰ ਕਰ, ਇੱਧਰ ਕਰ।
ਉਹ ਭੱਜਦਾ ਨਾ ਵੀਰੋ, ਤਾਂ ਕਰਕੇ। ਠੀਕ ਆ,
ਬਾਂਹ ਛੱਡੀ ਨਾ, ਬਾਹਰ ਵਾਲੀ ਤੇ ਛੱਡੀ।
ਪਾਣੀ ਪਿਆ ਲਾ ਲਾ।
ਚਲੋ ਜੀ।
ਚਲੋ ਜੀ, ਪੈ ਗਏ। ਹੁਣ ਪਜਾਮਾ ਪਾ ਦੇ ਓਏ।
ਰੁਕ ਜਾ।
ਨਹੀਂ, ਬਟਨ ਲਾਉਣੇ। ਵਾਲ ਬਹੁਤ ਵੱਡੇ ਸੀ ਇਹਦੇ ਕੰਨਾਂ ਦੇ ਵਾਲ।
ਹਾਂ, ਤੂੰ ਬਟਨ ਦਾ ਰਹਿਣੇ ਦੇ, ਗਰਮੀ ਆ। ਥੱਲੇ ਸ਼ਰਟ ਵੀ ਪਾਈ ਆ।
ਉੱਪਰ ਆ ਰਹਿਣ।
ਨਹੀਂ, ਇਹ ਹੁਣ ਲਾਉਣੇ ਆ ਬਾਅਦ ਚੋਂ।
ਉਹ ਫੇਰ ਕੀ ਆ, ਥੱਲੇ ਸ਼ਰਟ ਤਾਂ ਪਾਈ ਆ ਉਹਨੇ।
ਯਾਰ ਉਹਨੂੰ ਕੋਈ, ਉਹ ਯਾਰ ਉਹਨੂੰ ਕੋਈ ਫਰਕ ਨਹੀਂ ਪੈਂਦਾ। ਅੱਛਾ, ਪਲਾਸਟਰ ਵਰਗਾ।
ਫਰਕ ਤਾਂ ਹੈ ਨਹੀਂ, ਹਵਾ ਨਾ ਉਹਨੂੰ ਹਵਾ ਪੈਂਦੀ ਰੂ।
ਉਹ ਕੋਈ ਗੱਲ ਨਹੀਂ,
ਚਲ ਉਧਰ ਆ, ਖੁੱਲਾ ਹੀ ਉੱਪਰਲਾ।
ਆ ਪਜਾਮਾ ਲਾ ਲਾ ਮੇਰੇ ਮੋਢੇ ਦਾ।
ਖੜਾ ਕਰ ਦੀ ਹੁਣ, ਠੀਕ ਆ।
ਸਾਹਿਬ ਨੂੰ ਖੜਾ ਕਰ ਲਓ।
ਨਹੀਂ ਨਹੀਂ, ਪਹਿਲਾਂ ਉਹ ਦੂਜਾ ਕਰ ਲਓ, ਲੰਮਾ ਪਾ ਕੇ ਇੱਧਰ ਪਜਾਮਾ ਪਾਓ।
ਨਹੀਂ ਨਹੀਂ ਨਹੀਂ, ਲੰਮਾ ਨਹੀਂ ਪਾਉਣੀ ਯਾਰ, ਗਿੱਲਾ ਫੇਰ ਹੋ ਜਾਣਾ। ਕੀ ਗੱਲ ਆ।
ਨਹੀਂ, ਇੱਧਰ ਮੈਂ ਕਿਹਾ ਸੁੱਕੇ ਥਾਂ ਤੇ ਲੈ ਜਾਊਗਾ।
ਬਾਹਰ ਹੈ, ਆਹ ਰਹਿਣੀ ਦਿੰਦੇ ਹੁਣ।
ਇਨਸਾਨ ਨਹੁੰ ਕੱਟਣੀ ਚੰਗੀ ਜੇ।
ਅਸਾ ਖੜਾ ਹੋ ਮਾੜਾ ਜਿਹਾ, ਖੜਾ ਹੋ, ਖੜਾ ਹੋ। ਚੱਲ ਬਸ ਲੱਤ
ਲਓ ਜੀ,
ਇੱਥੇ ਇੱਥੇ
ਉੱਥੇ ਲੈ ਜਾਓ ਸੁੱਕੇ ਥਾਂ ਤੇ।
ਨਾ ਮਾਰੀ,
ਇੱਥੇ ਕਰੀ ਸੁੱਕੇ ਥਾਂ, ਸੁੱਕੇ ਥਾਂ।
ਕਿੱਥੇ ਇੱਥੇ ਲਿਆ ਆਇਆ?
ਉਧਰ ਆ ਜਾ।
ਆ ਜਾ,
ਤੁਰਿਆ ਤੁਰਿਆ।
ਇੱਧਰ ਆਇਆ।
ਫੜ ਕੇ ਰੱਖੋ, ਫੜ ਕੇ
ਬਸ।
ਉਹਦੇ ਭੱਜਦਾ ਦੇਖੋ, ਭੱਜਦਾ।
ਰੱਖ ਲੈ।
ਫੜ ਕੇ ਰੱਖ ਉੱਧਰ।
ਠੀਕ ਆ, ਇਹ
ਆ ਪਜਾਮਾ ਪਾਈ
ਪਜਾਮਾ ਸਿੱਧਾ।
ਆਹ ਦੇ, ਆਹ ਦੇ, ਆਹ ਦੇ, ਆਹ ਦੇ, ਆਹ ਦੇ।
ਕੁਛ ਨਹੀਂ ਕਰਨਾ ਮੈਂ, ਤੂੰ ਖੜਾ ਰਹਿ, ਖੜਾ ਰਹਿ, ਬਸ ਅੱਧਾ ਹੀ ਕਰਨਾ, ਬਸ ਕੁਛ ਨਹੀਂ ਕਰਨਾ ਇਹਨੇ, ਬਸ।
ਏਦਾਂ।
ਠੀਕ ਆ, ਲੱਤ ਮਾਰਦਾ।
ਇਹ ਜੇਬਾਂ ਕਿੱਧਰ ਸਿੱਧੀਆਂ
ਇੱਕ ਪਾ ਪਹਿਲਾਂ, ਇੱਕ ਪਾ,
ਚੱਕ।
ਆ ਵੀ ਪਾ
ਹਾਂ, ਸਾਹ ਲੈਣੇ ਆ ਆਰਾਮ ਨਾਲ।
ਕੱਪੜੇ ਪਾਉਣੇ ਲਈ ਸੌਖੇ ਆ ਹਲੇ, ਮਾੜੇ ਜਿਹੇ ਨਹਾਉਣਾ ਉਦੋਂ ਔਖਾ, ਕਿਉਂਕਿ ਉਦੋਂ ਮਾਰਦਾ ਬਹੁਤ ਵੀਰੋ, ਹਨਾ।
ਆ ਵੀ ਪਾ।
ਨਹੀਂ ਕਹਿਣਾ ਤਾਂ ਮੰਨਦਾ ਨਾ।
ਰੁਕ ਜਾ ਇੱਕ ਮਿੰਟ, ਉਹ ਪਹਿਲਾਂ ਕੱਛਾ ਸੈੱਟ ਕਰ।
ਵਿੱਚ ਕਰ ਦੇ ਜੀ।
ਰੱਖ ਲੈ, ਰੱਖ ਲੈ।
ਸਾਹਿਬ ਬਸ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਬਾਬਾ, ਹੋ ਗਿਆ, ਟੈਨਸ਼ਨ ਨਾ ਲੈ।
ਕੁਛ ਨਹੀਂ ਹੁੰਦਾ, ਅੱਧੇ ਹੀ ਕਰਨਾ।
ਬਾਈ
ਇੱਧਰ ਵੀ ਕਰ ਹਮ ਤੇ
ਟੀ-ਸ਼ਰਟ ਬੈਠ ਦੇ ਦੇ।
ਆ ਵਿੱਚ ਦੇ ਬਣਾਣੇ ਇੱਧਰ ਪਿਓ ਕੋਲ।
ਉਹ ਕੋਈ ਨਾ, ਬਾਹਰ ਜਿਹੜੇ ਫੋਟੋ ਤੋਂ ਪਈ
ਚੱਲ
ਰੱਖ ਲੈ।
ਤੇ
ਠੀਕ ਆ।
ਬਸ
ਹੂੰ।
ਠੀਕ ਆ, ਠੀਕ ਆ। ਆ ਕਰ ਉੱਪਰ।
ਆ ਕੱਢ ਵਿੱਚੋਂ।
ਚਲੋ।
ਲਓ ਜੀ, ਹੁਣ ਦੇਖੋ,
ਇਹ ਚੱਪਲਾਂ ਇਹਦੀਆਂ ਲਿਆਂਦੀਆਂ ਨਹੀਂ ਯਾਰ ਨਵੀਆਂ।
ਸਾਹਿਬ ਕਿੱਦਾਂ, ਠੀਕ ਆ?
ਹੁਣ ਆਪਣਾ ਫੜ ਕੇ ਰੱਖੀ।
ਠੀਕ ਆ।
ਇੱਕ ਦਮ ਬਾਹਰ ਲਾਉਣਾ।
ਦੇਖੋ ਹੁਣ ਐਨ ਸਾਫ ਆ।
ਨਹਾ ਲਿਆ ਨਾ?
ਨਹੀਂ ਨਹੀਂ, ਥੋੜਾ ਜਿਹਾ ਹੋਰ।
ਸਹੀ ਹੈ ਨਾ ਹੁਣ?
ਉਹ ਓਏ ਮੇਰੀ ਗੱਲ ਸੁਣ, ਇੱਥੇ ਖੜ ਕੇ ਮੈਂ ਫੋਟੋ ਕਰਾਉਂਗਾ।
ਚੱਲ ਸਹੀ ਹੈ। ਹੁਣ ਚੱਲ।
ਬਸ ਫੜ ਕੇ ਰੱਖੋ, ਕੁਛ ਨਹੀਂ ਕਹਿਣਾ ਬਸ।
ਉਹ ਭਰਾਵਾ,
ਬਾਬੇ ਆ ਕਹਿੰਦਾ, ਬਾਬੇ ਆ।
ਠੀਕ।
ਬਾਬੇ ਆ। ਚੱਲ ਕੋਈ ਨੀ ਬਾਬਾ।
ਦੋ ਕਦੋਂ ਆ।
ਉਧਰ ਖੜੋ, ਦੇਖ।
ਆ ਦੇ।
ਫੋਟੋ ਖਿੱਚ ਲਓ ਲੈ, ਦੇਖ ਲਓ। ਇਹਦੀਆਂ ਮੈਂ ਕੰਦੀ ਖਿੱਚਣੀ ਇੱਧਰ।
ਉਧਰ ਦੇਖ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਆ ਇੱਧਰ ਦੇ, ਆ ਦੇ, ਆ ਇੱਧਰ ਦੇ।
ਦੇਖਣਾ ਦੇਖਣਾ
ਦੇਖੋ ਕਿੰਨਾ ਸੋਹਣਾ
ਚੱਲ
ਹੈ ਇੱਧਰ।
ਲੱਗਦਾ।
ਚੱਲ ਠੀਕ ਹੈ, ਚੰਗਾ ਚੰਗਾ, ਛੱਡ ਦੇ, ਚੱਲ।
ਉਹ ਤੇ ਡਿੱਗ ਨਾ ਜਾਵੇ।
ਆ ਚੱਕੋ। ਨਹੀਂ ਨਹੀਂ, ਬਸ।
ਆਣ ਹੋ ਗਿਆ, ਸਹੀ ਹੋ ਗਿਆ।
ਪੈ ਜਾ, ਪੈ ਜਾ ਹੁਣ ਬਸ।
ਹਾਂ, ਪੈ ਜਾ ਹੁਣ।
ਪੈ ਜਾ ਹੁਣ।
ਆ ਨੌ ਕੱਟਣੀ ਚੱਕੋ।
ਉਹ ਬਈ ਕਿਤੇ ਬਾਹਰ ਉਹਦੇ
ਮੱਥਾ ਟੇਕ ਲੈ।
ਬਹੁਤ ਆਉਣਾ ਪਤਾ। ਰਹਿਣ ਦੇ, ਰਹਿਣ ਦੇ, ਜਾਇਆ ਨਾ ਉਹਦੇ।
ਹੁਣ ਨਾ ਲੱਗ ਜਾਇਓ ਬਾ, ਹੁਣ ਉਹਨੇ ਤੇਜ਼ ਨਹੀਂ
ਨਹੀਂ।
ਤੇ ਹਾਂਜੀ, ਹਾਂ ਬੱਦੂ ਲੜਾਤਾ।
ਬਣਨਾ ਬਾ। ਨੌ ਕੱਟਣੀ ਆ।
ਹੋਰ ਜੀ ਹੋਰ।
ਸਹੀ ਹੈ। ਵਿੱਕੀ ਸਾਡਾ ਠੀਕ ਹੈ।
ਆ ਪਿੰਦੋ ਚੱਕ ਕੱਪੜੇ ਪਾ ਚ ਲਿਫਾਫੇ।
ਕੱਪੜੇ ਦੇਖੋ ਕਿੰਨੇ ਗੰਦੇ ਹੋਏ ਸੀ ਜਿਹੜੇ ਲਾਏ ਆ ਵੀਰੋ, ਦੇਖੋ
ਅੱਜ ਮਾੜਾ ਝਾੜੂ ਲਿਆ ਦੀ। ਹਾਂ
ਹਨਾ, ਆਹ ਵਾਲ ਸੀ ਜਿਹੜੇ ਵਿਚਾਰੇ ਦੇ, ਠੀਕ ਆ। ਤੇ ਬਾਕੀ ਦੇਖੋ,
ਚੱਲ ਠੀਕ ਆ, ਓਕੇ।
ਕੁਛ ਨਹੀਂ ਹੁੰਦਾ, ਕੁਛ ਨਹੀਂ, ਕੁਛ ਨਹੀਂ।
ਉਹ ਹੈਮਤੂ ਇਹਨੂੰ ਪੈਸੇ ਬਚੇ ਜਿਹੜੇ ਉਹ ਹੀ ਦੇ ਦੇਣੇ ਇਹਨੂੰ।
ਅਸਾਂ ਪੈਸੇ ਲੈ ਜਾ।
ਸਾਹਿਬ ਕਿੱਥੇ ਪਾਏ ਪੈਸੇ?
ਉਹ ਗਲਾਸ,
ਤੈਨੂੰ ਪੜਾਈ
ਗਲਾਸ ਨਹੀਂ ਲੱਭਣਾ ਸੀਗਾ।
ਗਲਾਸ।
ਉਹ ਰਹਿਣ ਦੇ ਪੈਸੇ, ਉਹਨੇ ਕਿਤੇ ਰੱਖਣੇ ਆ।
ਉਹ ਸਾਹਿਬ
ਉਹਨੇ ਰੱਖਣੇ ਤਾਂ ਹੈ ਨਹੀਂ ਓਦਾਂ ਯਾਰ।
ਪਹਿਲਾ ਗਲਾਸ ਰਹਿ ਗਿਆ ਆਪਣਾ।
ਗਲਾਸ ਧੋਤਾ।
ਗਲਾਸ ਤੇ ਪਏ।
ਉਹ ਲੈ ਗਿਆ ਗਲਾਸ ਅੰਦਰੋਂ।
ਮੈਂ ਕਿਹਾ।
ਚੱਲ ਕੋਈ ਨੀ।